ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਨੌ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਤੋਕੜ ਗੱਭਣ ਵੀ ਹੋਣਗੇ ਵਿੱਚ, ਸੱਜਰ ਸੂਈਆਂ ਵੀ, ਬੱਚੇ ਵਾਲੇ ਤੇ ਬਿਨਾਂ ਬੱਚੇ ਤੋਂ ਵੀ। ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਲੈਂਦੇ ਹਾਂ। ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਜੀ, ਤੇ ਐਡਰੈਸ ਬੋਲ ਦਿਓ ਆਪਣਾ ਕਿਹੜਾ।
ਹਾਂਜੀ। ਐਡਰੈਸ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ, ਠੀਕ ਹੈ ਜੀ।
ਤੇ ਨਾਮ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਦੂਜਾ ਨੰਬਰ ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਬਾਕੀ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਰਿਕੁਐਸਟ ਬੇਨਤੀ ਇਹੀ ਹੁੰਦੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਦੂਜੀ ਬੇਨਤੀ ਇਹੋ ਹੱਥ ਜੋੜ ਕੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਜੀ, ਠੀਕ ਹੈ ਜੀ।
ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਕਰੋ।
ਤਸੱਲੀ ਕਰ ਲੈਣਾ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਜ ਆਪਣੇ ਕੋਲ ਟੋਟਲ ਨੌ ਨਗ ਹੈ ਨਾ ਜੀ?
ਨੌ ਆ ਗਿਆ ਜੀ, ਬੱਚਿਆਂ ਵਾਲੀਆਂ ਵੀ ਆ, ਬੱਚਿਆਂ ਤੋਂ ਬਿਨਾਂ ਵੀ ਆ, ਭਾਅ ਸਾਰੇ ਹੀ ਹੈਗੇ ਆ।
ਠੀਕ ਹੈ ਜੀ। ਤੋਕੜ ਗੱਭਣ ਵੀ ਹੈਗੀ ਵਿੱਚ ਹੈ ਨਾ?
ਹਾਂਜੀ ਹਾਂਜੀ, ਤੋਕੜ ਗੱਬਣ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ
ਇਹ ਭਾਜੀ ਪਹਿਲੇ ਸੂਏ ਝੋਟੀ ਏ।
ਜੀ। ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਦੁ- ਦੁੱਧ ਹੈਗਾ ਜੀ ਇਸ ਲਈ ਅੱਠ ਲੀਟਰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਤਿੰਨ ਮਹੀਨੇ ਹੋਏ ਇਹਦੇ।
ਹਾਂਜੀ। ਤੇ ਅੱਗੇ ਕੋਈ ਟੀਕਾ ਟੂਕਾ ਲੱਗਾ?
ਤੇ ਕੋਈ ਢਾਈ ਤਿੰਨ ਮਹੀਨੇ ਸੂਈ ਨੂੰ ਹੋਏ, ਇੱਕ ਮਹੀਨਾ ਬਣੀ ਨੂੰ ਹੋਇਆ। ਆਪਾਂ ਕੋਈ ਗਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਅੱਛਾ, ਦੁੱਧ ਵਾਲਾ ਮੁੱਲ ਹੋਊਗਾ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੋਸਤੋ, ਥਣਾ ਥਣਾ ਦੀ ਕੁਆਲਿਟੀ ਕਰ ਲਿਓ ਚੈੱਕ, ਵੇਖੋ ਥਣੇ ਦੀ।
ਸਿਰਫ ਇਹ ਆ ਵੀ ਜਿੱਦਾਂ ਦੀ ਕਿਸੇ ਸਾਂਭੀ ਆ ਉਦਾਂ ਦਾ ਮੁੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ। ਸੂਆ ਪਹਿਲਾ ਸੂਈ ਹੈ ਤੇ ਦੁੱਧ ਕਿੰਨਾ ਤਿਆਰ ਹੈ ਜੀ?
ਹੁਣ ਇਹਦੇ ਥੱਲੇ ਜੀ ਅੱਠ ਲੀਟਰ ਹੈ ਜੀ।
ਅੱਠ ਲੀਟਰ ਤਿਆਰ ਹੈ।
ਹਾਂਜੀ।
ਵਰਿਆਮ ਸਿੰਘ ਜੀ, ਦੁੱਧ ਕਿੰਨਾ?
ਦੁੱਧ ਅੱਠ ਲੀਟਰ ਹੈ ਜੀ ਪੱਕਾ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਫਿਰ ਸ਼ੁਰੂਆਤ ਇਹਦੀ ਸਭ ਤੋਂ ਪਹਿਲਾਂ ਕਿੰਨੇ ਜਿਹੀ ਆਪਾਂ?
ਇਹੋ ਹੀ ਆ ਜੀ, ਕਈ ਭੈਣ ਭਰਾ ਦੇ ਥਾਪੀਆਂ ਥਾਪੀਆਂ ਭਾ ਹੋਵੇ ਤੇ ਥਾਪੀਆਂ ਫੇਰ ਹੀ ਮਾਰਦੀ ਆ ਕਿ ਨਹੀਂ?
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਚ ਪਹੁੰਚ ਗਈ?
ਬਿਲਕੁਲ ਹੀ ਜਾਇਜ਼ ਹੈ ਜੀ।
ਹਾਂਜੀ।
ਇਹਦੀ ਪਚਵੰਜਾ ਚ ਪਹੁੰਚ ਕਰ ਦਈਏ।
ਪਚਵੰਜਾ ਚ ਕੋਈ ਹੈਗਾ ਮਾਨਤਾਨ? ਵੇਖ ਲਓ।
ਚੁਰੰਜਾ ਹਜ਼ਾਰ ਚ ਪਹੁੰਚ ਕਰਾਂ, ਗੱਡੀ ਆਪਦੀ ਲੈ ਆਊਗਾ ਤੇ ਪੂਰੇ ਇਕਵੰਜਾ ਹਜ਼ਾਰ।
ਇਕਵੰਜਾ ਹਜ਼ਾਰ ਦੀ ਹੈ ਨਾ ਜੀ?
ਹਾਂਜੀ, ਬਿਲਕੁਲ ਛੋਟਾ ਭਾ।
ਠੀਕ ਹੈ ਜੀ। ਲਓ ਜੀ, ਤੋਰੋ ਜੀ।
ਸ਼ੁਰੂਆਤ ਕਰਨੀ ਆਪਾਂ ਬਿਲਕੁਲ ਹੀ ਲੈਸ ਤੋਂ।
ਠੀਕ ਹੈ ਜੀ।
ਹਾਂਜੀ
ਦੋਸਤੋ, ਛੋਟੇ ਜਿਹੇ ਮੁੱਲ ਤੋਂ ਸ਼ੁਰੂਆਤ ਹੋਈ ਹੈ।
ਹਾਂਜੀ।
ਕਰਿਓ ਚੈੱਕ, ਸੂਆ ਪਹਿਲਾ, ਅੱਠ ਕਿਲੋ ਦੁੱਧ ਤਿਆਰ, ਚੁਰੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਦੀ ਹੋਊਗੀ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਜਾਂਦਾ, ਫੇਰ ਦੋਸਤੋ ਤੁਹਾਨੂੰ ਮਿਲ ਜਾਣੀ ਹੈ ਮੱਝ ਇਕਵੰਜਾ ਹਜ਼ਾਰ ਰੁਪਏ 'ਚ।
ਭਾਜੀ ਪਹਿਲਾ ਸੂਆ ਜੇ, ਪਹਿਲਾ ਸੂਆ ਝੋਟੀ ਦਾ।
ਕੱਦ ਕਾਠ ਵੇਖ ਲਿਓ, ਸੂਆ ਪਹਿਲਾ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਕਰਿਓ ਚੈੱਕ, ਡਰਦੀ ਹੈ ਥੋੜੀ।
ਥੋੜਾ ਨਾ ਕੈਮਰੇ ਤੋਂ ਡਰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲੈ ਪੁੱਤ।
ਅੱਛਾ ਜੀ, ਚੁਰੰਜਾ ਹਜ਼ਾਰ ਰੁਪਏ,
ਚੁਰੰਜਾ ਹਜ਼ਾਰ ਤੇ ਪਹੁੰਚ, ਗੱਡੀ ਕੋ ਆਮ ਦੀ ਲੈ ਆਊਗਾ।
ਇਕਵੰਜਾ ਹਜ਼ਾਰ ਹੈ ਨਾ।
ਇਕਵੰਜਾ ਹਜ਼ਾਰ ਦੀ, ਅੱਠ ਕਿਲੋ ਦੁੱਧ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ ਮੱਝ ਡਰ ਗਈ ਥੋੜੇ ਜਿਹੇ, ਛੋਟੇ ਬੱਚੇ ਉਹ ਨਾ ਗੁੱਡੀਆਂ ਚੜਾਉਂਦੇ ਤੇ ਗੁੱਡੀ ਤੋਂ ਮੱਝ ਥੋੜੀ ਜਿਹੀ ਡਰ ਕੇ ਤਾਂ ਕਰਕੇ ਭੱਜ ਕੇ ਆਈ ਅੰਦਰ ਨੂੰ।
ਹਾਂਜੀ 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 ਤਾਂ ਉਦਾਂ ਨਹੀਂ ਜੀ ਗੱਲ ਕੋਈ।
ਵੈਸੇ ਡਰਦੀ ਨਹੀਂ ਕਿ ਤੁਹਾਨੂੰ ਇੱਕ ਵਾਰ ਦੁਬਾਰਾ ਵੀ ਤੋਰ ਕੇ ਲਾਸਟ ਵਿਖਾ ਦਾਂਗੇ।
ਹਾਂਜੀ ਹਾਂਜੀ।
ਤੇ ਇਹਦੋਂ ਅੱਗੇ ਵਰਿਆਮ ਜੀ ਹੈਗੀ ਦੋ ਨੰਬਰ।
ਦੋ ਨੰਬਰ ਤੇ ਮਹੀਂ ਜੀ, ਦੁੱਧ ਸੱਤ ਲੀਟਰ ਜੇ ਪੱਕਾ।
ਹਾਂਜੀ, ਸੂਆ ਕਿੰਨਾ ਜੀ ਇਹਦਾ?
ਭਾਜੀ ਸੂਆ ਦੇ ਭੈਣ ਭਰਾ ਵੇਖ ਕੇ ਦੱਸਣਗੇ, ਸੂਆ ਇਹਦਾ ਝੋਟੀ ਦਾ ਪਹਿਲਾ ਹੀ ਆ, ਸਿਰਫ ਸਾਂਭਿਆ ਨਹੀਂ ਦਾ ਡੰਗਰ।
ਅੱਛਾ ਜੀ, ਠੀਕ, ਹਾਂ, ਸਾਂਭ ਤੋਂ ਕੱਚੇ ਰਹੇ ਨੇ ਹੈ ਨਾ ਜੀ।
ਬਾਕੀ ਇੱਕ ਗੱਲ ਹੋਰ ਵੀ ਆ, ਆਪਣੀ ਵੱਲੋਂ ਭਾਵੇਂ ਦਸਵੇਂ ਸੂਏ ਲਾ ਲੇ,
ਹੂੰ, ਆਪਣੇ ਨਾਲੋਂ ਖੁੱਲੀ ਛੁੱਟੀ ਜੀ।
ਖੁੱਲੀਆਂ ਛੁੱਟੀਆਂ ਜੀ, ਆਪਾਂ ਨੂੰ ਨਹੀਂ ਗੱਲ ਕੋਈ।
ਠੀਕ ਹੈ, ਉਦਾਂ ਦੋਸਤੋ ਜੇ ਵੇਖੀਏ ਨਾ ਮੈਂ ਤੇ ਰੁਕ ਚਾ ਚੱਲੂ ਤੇ ਸੂਆ ਇਹਦਾ ਹੈ ਨਾ।
ਮੈਂ ਨਾ ਜੀ ਸਿਰਫ ਸਾਂਭੀ ਨਹੀਂ ਆ ਤੇ ਚਾਰੂ ਮੈਂ ਐਡੀ ਜਾਰੀ ਤੇ ਭਾਜੀ ਚਾਰ ਚੂਰ ਤੂੜੀ ਤੰਦ ਸਾਰਾ ਕੁਝ ਖਾਈ ਜਾਂਦੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਸਿਆਵੇ ਖੋਲਣੀ ਨਾ ਹੁਣ ਇਹਨੇ ਮੂੰਹ ਨਹੀਂ ਪੁੱਟਣਾ ਖੁਰਲੀ ਤੋਂ।
ਦੁੱਧ ਸੱਤ ਕਿਲੋ ਤਿਆਰ ਜੀ।
ਦੁੱਧ ਸੱਤ ਕਿਲੋ ਆ ਜੀ।
ਇਹਦੀ ਪਹੁੰਚ ਕਿੰਨੇ ਦੀ ਕਰ ਲੈਣੀ?
ਇਹਦੀ ਵੀ ਭਾਜੀ ਜਾਇਜ਼ ਹੀ ਆ।
ਹਾਂਜੀ
ਇਹ ਚਲੋ ਹੁਣ ਸਾਂਭ ਸੂਮ ਵਾਲੇ ਥਾਂ ਚੱਲ ਜੂਗੀ।
ਹਾਂਜੀ
ਤੇ ਇਹਦਾ ਮੁੱਲ ਜੋ ਮਰਜ਼ੀ ਕਰੀਏ ਆਪਾਂ।
ਹਾਂ ਹਾਂਜੀ, ਵਰਿਆਮ ਸਿੰਘ ਜੀ ਦੱਸੋ ਫੇਰ ਵੀ।
ਇਹਦੀ ਭਾਜੀ
ਹਾਂਜੀ,
ਇਹਦੀ ਭਾਜੀ ਅੜਤਾਲੀ ਹਜ਼ਾਰ ਚ ਪਹੁੰਚ ਜੇ, ਸੌ ਕਿਲੋਮੀਟਰ ਤੱਕ।
ਅੜਤਾਲੀ ਹਜ਼ਾਰ ਚ। ਠੀਕ ਹੈ ਜੀ, ਸਭ ਤੋਂ ਛੋਟਾ ਮੁੱਲ।
ਗੱਡੀ ਕੋ ਆਪ ਦੇ ਲਈ ਪੰਤਾਲੀ ਹਜ਼ਾਰ। ਹਾਂਜੀ, ਸਭ ਤੋਂ ਛੋਟਾ ਜੀ, ਇਹ ਤੋਂ ਵੀ ਛੋਟਾ ਹੈਗਾ ਇੱਕ, ਇਹ ਤੋਂ ਵੀ ਛੋਟਾ ਹੈਗਾ।
ਠੀਕ ਹੈ। ਅੱਛਾ, ਇਹ ਤੋਂ ਛੋਟੀ ਵੀ ਹੈਗੀ ਹੈ। ਠੀਕ ਹੈ ਜੀ।
ਹਾਂਜੀ
ਉਹ ਦੋਸਤੋ ਸ਼ੁਰਲੀ ਛੱਡਾਂਗੇ ਲਾਗੇ ਜੇ ਜਾ ਕੇ, ਜਦੋਂ ਕੋਈ ਵੀਡੀਓ ਪਹੁੰਚ ਗਈ ਨਾ ਤੋਗਾ।
ਹਾਂਜੀ ਹਾਂਜੀ। ਤੁਹਾਨੂੰ ਦੱਸਾਂ ਚਾਰੂ ਐਡੀ ਵੀ ਆ, ਮੈਂ ਖਿੱਚ ਕੇ ਇਹਨੂੰ ਖੁਰਲੀ ਤੋਂ ਪਰਾਂ ਕਰਨਾ ਤੇ ਕਿਸੇ ਨੇ ਕਿੱਕਰ ਥੱਲੇ ਬੰਨ ਛੱਡੀ ਜਾਵੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਕਰਿਓ ਚੈੱਕ ਦੋਸਤੋ।
ਹਾਂਜੀ
ਸੂਆ ਵੈਸੇ ਪਹਿਲਾਂ ਜਾਪਦੀ ਹੈ, ਬਾਕੀ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਜਿੱਦਾਂ ਦਾ ਤੁਸੀਂ ਕਰੋ ਚੈੱਕ, ਤੁਹਾਡਾ ਹੋ ਜਾਣਾ। ਸਾਹਮਣੇ ਸਕਰੀਨ ਤੇ ਵਿਖਾ ਦਿੱਤੀ ਤੁਹਾਨੂੰ। ਸੱਤ ਕਿਲੋ ਦੁੱਧ ਪੱਕਾ ਤਿਆਰ, ਅੜਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੈ ਨਾ ਜੀ।
ਹਾਂਜੀ ਹਾਂਜੀ
ਪੰਤਾਲੀ ਹਜ਼ਾਰ ਰੁਪਇਆ ਦੋਸਤੋ ਲੱਗੂਗਾ ਜੇ ਕੋਈ ਵੀਰ ਗੱਡੀ ਆਪਣੇ ਲੈ ਕੇ ਆ ਗਿਆ।
ਹਾਂਜੀ, ਪੰਤਾਲੀ ਹਜ਼ਾਰ ਪੂਰੇ ਦੀ ਦੇ।
ਹਾਂਜੀ, ਲਓ ਜੀ, ਮੋੜੋ ਜੀ, ਕਰਿਓ ਚੈੱਕ ਦੋਸਤੋ। ਮੱਝ ਸੋਹਣੀ ਆ, ਸਿਰਫ ਸਾਂਭ ਤੋਂ ਥੋੜੀ ਜਿਹੀ ਰਹਿ ਗਈ ਹੈ ਜੀ।
ਸਿਰਫ ਆਪਾਂ ਹਜ਼ਾਰ ਪੰਦਰਾਂ ਸੌ ਵਾਲਾ ਗੇਟ ਰੱਖਣ ਦਾ, ਜ਼ਿਆਦਾ ਨਹੀਂ ਕੰਮ ਆਪਾਂ ਰੱਖਿਆ।
ਠੀਕ ਹੈ ਜੀ, ਬਿਲਕੁਲ ਦੋਸਤੋ ਨਾਰਮਲ ਰੇਟ ਸ਼ੁਰੂਆਤ ਜਿਹੜੀ ਹੋਈ ਆ ਸੋਹਣੇ ਰੇਟਾਂ ਤੋਂ ਹੋਈ ਆ, ਬਿਲਕੁਲ ਨਿੱਕੇ ਨਿੱਕੇ ਰੇਟ।
ਬਾਈ ਜੀ ਹੈਗੀਆਂ ਝੋਟੀਆਂ ਜੇ ਭੈਣ ਭਰਾਵਾਂ ਦੇ ਗਾੜੀ, ਬਾਕੀ ਆਪਦੀ ਕੋਈ ਜੱਜ ਕਰ ਲੈ ਜਿੱਦਾਂ ਮਰਜ਼ੀ, ਆਪਾਂ ਨੂੰ ਇਹ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਨਹੀਂ ਚਲੋ ਵੇਖਣ ਨੂੰ ਵੀ ਜਾਪਦੀ ਹੈ, ਬਾਕੀ ਚਲੋ ਜਿਹੜੇ ਭੈਣ ਭਰਾ ਨੇ ਆਉਣਾ ਆਪਣੀ ਜੱਜਮੈਂਟ ਕਰ ਲੇ।
ਮੈਂ ਨਾ ਜੀ ਗੱਲ ਇਹ ਇਹ ਤੇ ਜਿਹੜੀ ਕੰਡੀਸ਼ਨ ਦਾ ਡੰਗਰ ਆ ਉਸੇ ਕੰਡੀਸ਼ਨ ਦਾ ਮੁੱਲ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਲੱਖ ਥੋੜਾ ਕਰ ਸਕਦੇ ਹਾਂ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ।
ਇਹ ਤੋਂ ਅੱਗੇ ਆ ਗਿਆ ਜੀ ਤਿੰਨ ਨੰਬਰ ਵਰਿਆਮ ਸਿੰਘ,
ਗਾੜੀ ਭਾਜੀ ਸਾਢੇ ਚੌ ਮਹੀਨਿਆਂ ਦੀ ਮੈਂ ਚੈੱਕ ਪਾਸ ਚੌਂ ਦੀ ਆ ਕੇ ਦੇਣੀ ਆ।
ਕਨਫਰਮ ਚੈੱਕ ਪਾਸ ਹੈ ਨਾ ਜੀ।
ਹਾਂਜੀ ਹਾਂਜੀ। ਦੁੱਧ ਭਾਵੇਂ ਸੱਤ ਛੇ ਵੀ ਹੋਵੇ, ਪੰਜ ਆਖਣਾ ਜੇ ਪੱਕਾ। ਮੈਂ ਚੈੱਕ ਕਰਾਈ ਆ, ਚੈੱਕ ਕਰਾਇਆ ਡੰਗਰ ਤੁਹਾਨੂੰ ਪਤਾ ਘੱਟ ਵੱਧ ਜਾਂਦਾ, ਦਿਹਾੜੀ ਡੰਗਰ ਦੂਜੇ ਥਾਂ ਦਾ ਵੀ ਕਰਕੇ।
ਪੰਜ ਕਿਲੋ ਲੋਹੇ ਵਰਗਾ ਪੱਕਾ, ਘੱਟ ਜਾਂਦਾ ਥੋੜਾ ਜਿਹਾ। ਹਾਂਜੀ ਹਾਂਜੀ ਹਾਂਜੀ। ਇਹ ਸੂਆ ਕਿੰਨਾ ਸੂਣੀ ਜੀ ਮੁਰੜ?
ਭਾਜੀ ਇਹ ਸੂਆ ਉਹਨਾਂ ਦੇ ਕਹਿਣ ਮੁਤਾਬਕ ਤੇ ਉਹ ਦੂਜਾ ਹੁੰਦੇ ਸੀ ਭੈਣ ਭਰਾਵਾਂ ਦੇ ਗਾੜੀ ਆ, ਆਪ ਜੀ ਸਮਝ ਵੇਖੇ ਕੋਈ ਮੁੜ ਕੇ ਆਖ ਦਿੰਦੇ ਵਪਾਰੀ ਤੇ ਜੇ ਤੋਂ ਨਹੀਂ ਟੱਪਣ ਦਿੰਦੇ, ਹੈ ਕਿ ਨਹੀਂ ਗੱਲ?
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ ਕਰਿਓ ਚੈੱਕ, ਸੂਆ ਭਾਈ ਨੇ ਦੱਸਤਾ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਸਾਢੇ ਚਾਰ ਮਹੀਨੇ ਦਾ ਟਾਈਮ, ਚਾਰ ਮਹੀਨੇ ਦੀ ਚੈੱਕ ਮੰਨ ਕੇ ਚਲੋ।
ਸੂਆ ਭਾਜੀ ਉਹ ਦੂਜਾ ਸੂਣੀ ਉਹਨਾਂ ਦੇ ਕਹਿਣ ਮੁਤਾਬਕ, ਪੱਕ ਕੇ ਸੂਈ ਹੋਊਗੀ ਥੋੜੀ।
ਅੱਛਾ ਜੀ, ਠੀਕ ਹੈ ਜੀ।
ਹਾਂ, ਚੌਂ ਮਹੀਨਿਆਂ ਦੀ ਪੱਕੀ,
ਤੇ ਚਾਰ ਮਹੀਨੇ ਕਨਫਰਮ ਜੀ, ਚਾਰ ਮਹੀਨੇ ਕਨਫਰਮ ਚੈੱਕ ਪਾਸ, ਪੰਜ ਤੇ ਆਪਣੇ ਪੰਜ ਕਿਲੋ ਦੁੱਧ ਮੰਨ ਕੇ ਚਲੋ ਜੀ।
ਦੁੱਧ ਛੇ ਸੱਤ ਹੀ ਆਪਾਂ ਪੰਜ ਆਖਣਾ।
ਠੀਕ ਹੈ ਜੀ।
ਹਾਂਜੀ।
ਇਹਦਾ ਵਰਿਆਮ ਸਿੰਘ ਜੀ ਰੇਟ ਕਿੰਨਾ ਕਰਨਾ, ਕਿੰਨੇ ਚ ਪਹੁੰਚ ਕਰਨੀ ਜੀ?
ਭਾਈ ਮੇਰੇ ਹਿਸਾਬ ਨਾਲ ਜਿਹੜਾ ਆਪਾਂ ਇਹਦਾ ਮੁੱਲ ਕਰਨਾ ਨਾ, ਇਸ ਮੁੱਲ ਤੇ ਤੇ ਆਪਾਂ ਬਿਨਾਂ ਬੱਚੇ ਤੋਂ ਮਹੀਆਂ ਵੇਚੀ ਜਾਂਦੇ ਆ।
ਹੂੰ ਠੀਕ ਹੈ ਜੀ।
ਤੇ ਇਹ ਤੇ ਚਲੋ ਹੁਣ ਮੰਨ ਲਓ ਹਿਸਾਬ ਨਾਲ ਅੱਧ ਚ ਆਈ ਆ।
ਅੱਜ ਮੁੱਲ ਵੀ ਹੁਰਦੀਆਂ ਵਾਲੇ ਕਰਨੇ।
ਮੈਂ ਨਾ ਕੋਈ ਗੱਲ ਹੀ ਨਹੀਂ ਤੇ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਬਸ ਕੁਝ ਸਕਿੰਟਾਂ ਦਾ ਹੀ ਵੇਟ ਕਰੋ, ਬਸ ਮੁੱਲ ਆਉਣ ਹੀ ਵਾਲਾ ਵਾ। ਹਾਂਜੀ, ਦੱਸੋ ਜੀ।
ਇਹਦੀ ਕਰੀਏ ਜੀ ਪੈਂਹਠ ਚ ਪਹੁੰਚ।
ਪੈਂਹਠ ਹਜ਼ਾਰ ਚ ਪਹੁੰਚ। ਹਾਂਜੀ, ਉੱਚਾ ਨਹੀਂ ਹੋ ਗਿਆ ਜ਼ਿਆਦਾ?
ਹਾਂਜੀ ਹਾਂ, ਸੱਠ ਹਜ਼ਾਰ ਚ ਪਹੁੰਚ।
ਜ਼ਿਆਦਾ ਉੱਚਾ ਨਹੀਂ ਰਹਿੰਦਾ? ਸੱਠ ਚ
ਗੱਡੀ ਕੋ ਆਪਦੀ ਲੈ ਸਤਵੰਜਾ ਹਜ਼ਾਰ ਦੀ ਮੈਂ ਨਾ ਜੀ ਸਾਰੀਆਂ ਕਸਰਾਂ ਕੱਢ ਕੇ ਤੋਕੜ ਗੱਬਣ ਮੈਂ ਉਦਾਂ ਹੀ ਮਹਿੰਗੀ ਮਿਲਦੀ ਬਾਹਰ, ਮਗਰੋਂ ਮਹਿੰਗਾ ਮਿਲਦਾ।
ਹੈਗੀ ਕਿ ਜੈਸ ਕੋਈ ਵੇਖ ਲਓ ਤੁਸੀਂ। ਠੀਕ ਹੈ ਜੀ। ਲਓ ਜੀ ਦੋਸਤੋ, ਕਰਿਓ ਚੈੱਕ, ਸੱਠ ਹਜ਼ਾਰ ਚ ਪਹੁੰਚ ਜੀ।
ਹਾਂਜੀ ਹਾਂਜੀ, ਸੱਠ ਹਜ਼ਾਰ ਚ ਪਹੁੰਚ।
ਸੱਠ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਸਤਵੰਜਾ ਹਜ਼ਾਰ ਰੁਪਏ ਚ ਮੱਝ ਤੁਹਾਨੂੰ ਮਿਲ ਜਾਣੀ ਹੈ। ਤੋਕੜ ਗੱਬਣ, ਕਨਫਰਮ ਚੈੱਕ ਪਾਸ, ਪੰਜ ਲੀਟਰ ਦੁੱਧ ਵੀ ਮੌਕੇ ਦਾ ਤਿਆਰ ਜੀ।
ਹਾਂਜੀ ਹਾਂਜੀ, ਚੈੱਕ ਪਾਸ ਜਿਹੜੀ ਉਹੀ ਆਪਾਂ ਚੈੱਕ ਪਾਸ ਆਖਣੀ, ਦੂਜੀ ਨਹੀਂ ਨਾ ਆ ਸਕਦੇ।
ਆਓ ਜੀ ਅੱਗੇ ਆ ਗਿਆ। ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਤੋਂ ਅੱਗੇ ਆ ਗਿਆ ਜੀ ਚਾਰ ਨੰਬਰ,
ਇਹ ਥੱਲੇ ਅੱਠ ਕਿਲੋ ਦੁੱਧ ਜੇ ਮਹੀਂ ਥੱਲੇ।
ਅੱਠ ਕਿਲੋ ਦੁੱਧ ਜੀ।
ਹਾਂਜੀ ਹਾਂਜੀ,
ਇਹ ਸੂਆ ਕਿੰਨਾ ਸੂਈ?
ਇਹ ਭਾਜੀ ਸੂਆ ਦੂਜਾ ਸੂਈ ਆ ਤੇ ਬੱਚਾ ਨਹੀਂ ਹੈਗਾ ਇਹਦਾ,
ਅੱਛਾ ਜੀ। ਅੱਛਾ, ਭਾੜੇ ਤੇ ਮਿਲਦੀ ਹੈ।
ਪਹਾੜੇ ਤੇ ਮਿਲਦੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹਦੀ ਪਹੁੰਚ ਵਰਿਆਮ ਕਿੰਨੇ ਚ ਕਰਨੀ?
ਇਹਦੀ ਭਾਜੀ ਜਾਇਜ਼ ਹੀ ਆ,
ਹਾਂਜੀ ਹਾਂਜੀ
ਇੱਕੋ ਗੱਲ ਹੀ ਸੱਠ ਚ ਕਰ ਦਈਏ,
ਹਾਂਜੀ। ਨਹੀਂ, ਸੱਠ ਜ਼ਿਆਦਾ ਹੋ ਜਾਂਦਾ ਜੀ। ਜੈ ਜੈ
ਇਕਵੰਜਾ ਹਜ਼ਾਰ ਚ ਪਹੁੰਚ ਜੇ, ਗੱਡੀ ਕੋ ਆਪਦੀ ਲਈ ਪਚਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਰੁਪਏ।
ਹਾਂਜੀ ਹਾਂਜੀ, ਮੈਂ ਨਾ ਜੀ ਅੱਠ ਕਿਲੋ ਚੋ ਕੇ ਖੜੇ ਦੋ ਡੰਗ ਕੋਈ।
ਠੀਕ ਹੈ, ਅੱਠ ਕਿਲੋ ਦੁੱਧ ਤਿਆਰ ਪੱਕਾ। ਠੀਕ ਹੈ ਜੀ। ਸੂਆ ਦੋਸਤੋ ਤੁਹਾਡੇ ਸਾਹਮਣੇ ਹੀ ਹੈ।
ਸੂਆ ਭਾਜੀ ਦੂਜਾ ਜੇ, ਬਾਕੀ ਭੈਣ ਭਰਾਵਾਂ ਦੀ ਗਾੜੀ
ਠੀਕ ਹੈ ਜੀ। ਅੱਠ ਕਿਲੋ ਦੁੱਧ ਮੌਕੇ ਦਾ ਤਿਆਰ, ਰੇਟ ਇਹਦਾ ਹੋਊਗਾ ਅਠਵੰਜਾ ਹਜ਼ਾਰ ਰੁਪਏ, ਸੌ ਕਿਲੋਮੀਟਰ ਤੱਕ ਦੀ ਪਹੁੰਚ। ਹਲੋ ਕਰ ਲਓ ਚੈੱਕ ਜੀ। ਗੱਡੀ ਜੇ ਕੋਈ ਵੀਰ ਆਪਣੀ ਲੈਂਦਾ ਫੇਰ ਮਿਲ ਜਣੀ ਤੁਹਾਨੂੰ ਇਹ ਪਚਵੰਜਾ ਹਜ਼ਾਰ ਰੁਪਏ। ਨਿੱਕੇ ਨਿੱਕੇ ਰੇਟ ਦੋਸਤੋ ਅੱਜ। ਲਓ ਕਰੋ ਜੀ ਚੈੱਕ। ਧਾਰਾਂ ਧੂਰਾਂ ਵਰਿਆਮ ਬਰਾਬਰ ਆਉਂਦੀਆਂ ਨਾ ਚਾਰੇ ਥਾਂ ਜੀ?
ਬਰਾਬਰ ਦੀ ਚੋਣ, ਚੋਗੇ ਖੜੇ ਦੋ ਡੰਗ ਕੋਈ।
ਠੀਕ ਹੈ ਜੀ।
ਦੂਰੋਂ ਜੇ ਕੋਈ ਆਉਂਦਾ ਇੱਕ ਟਾਈਮ ਵੀਡੀਓ ਕਾਲ ਤੇ ਚਲੇ, ਇੱਕ ਟਾਈਮ ਘਰੇ ਆ ਕੇ ਚਲੇ।
ਠੀਕ ਹੈ ਜੀ।
ਹਾਂਜੀ
ਲਓ ਜੀ, ਪਹਿਲੇ ਪੂਰ ਦੇ ਵਿੱਚ ਤੁਹਾਨੂੰ ਚਾਰ ਨਗ ਦਿਖਾਤੇ ਜੀ, ਇਹ ਤੋਂ ਅੱਗੇ ਦੂਜਾ ਪੂਰ ਸ਼ੁਰੂ ਹੋਊਗਾ ਜੀ। ਆਓ ਜੀ ਇੱਧਰ ਪੰਜ ਨੰਬਰ ਦੀ ਦੱਸੋ ਵੀਰ ਜੀ।
ਭਾਜੀ ਸੂਆ ਭੈਣ ਭਰਾਵਾਂ ਦੇ ਗਾੜੀ ਜੇ, ਦੂਜਾ ਲਾਲੇ ਤੀਜਾ ਲਾਲੇ ਭਾਵੇਂ ਲਾਲੇ ਦਹਾਂ ਮਹੀਂ ਲੇਸੀ ਫਿੱਕੀ, ਜਿੱਦਾਂ ਦੀ ਸਾਂਭੀ ਉਦਾਂ ਦਾ ਮੁੱਲ ਜੀ।
ਜੀ ਠੀਕ ਹੈ ਜੀ। ਕਿੰਨਾ ਦੁੱਧ ਚੋਣ ਡਈ ਹੈ?
ਤੇ ਹਾਂਜੀ, ਦੁੱਧ ਦੇ ਥੱਲੇ ਭਾਜੀ ਪੱਕਾ ਦੁੱਧ ਤੇ ਛੇ ਸੱਤ ਲੀਟਰ ਆ।
ਦੁੱਧ ਕਿੰਨਾ ਜੀ? ਹੂੰ
ਆਪਾਂ ਪੱਕਾ ਜਿਹੜਾ ਵਾ ਛੇ ਵਾਲੇ ਕੋਈ।
ਛੇ ਬੰਨ ਕੇ ਸੌਦਾ ਕਰ ਲਿਆ ਕੋਈ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਹਾਂ ਛੇ ਮੰਨ ਲਿਓ ਜੀ।
ਠੀਕ ਹੈ ਜੀ।
ਹਾਂ, ਇਹਦਾ ਭਾਜੀ ਛੋਟਾ ਹੀ ਹੈ ਰੇਟ,
ਤੇ ਇਹਦੀ ਪਹੁੰਚ ਕਿੰਨੇ ਚ ਕਰ ਲੈਣੀ? ਹਾਂਜੀ ਹਾਂਜੀ।
ਇਹਦੀ ਕਰ ਦਈਏ ਪੰਜਾਹ ਚ ਪਹੁੰਚ,
ਨਹੀਂ, ਪੰਜਾਹ ਦੇ ਵਿੱਚ ਜ਼ਿਆਦਾ ਹੋ ਜਾਂਦਾ।
ਪੰਤਾਲੀ ਚ ਪਹੁੰਚ ਜੇ, ਗੱਡੀ ਕੋ ਆਪਦੇ ਲਈ ਬਤਾਲੀ ਹਜ਼ਾਰ ਦੀ।
ਪੰਤਾਲੀ ਬਤਾਲੀ ਹਜ਼ਾਰ ਰੁਪਇਆ ਨਾ, ਸਭ ਤੋਂ ਘੱਟ ਰੇਟ ਵਾਲੇ ਦਾ।
ਹਾਂਜੀ ਹਾਂਜੀ, ਸਭ ਤੋਂ ਘੱਟ ਜੀ।
ਲਓ ਜੀ, ਕਰਿਓ ਚੈੱਕ ਦੋਸਤੋ, ਪੰਤਾਲੀ ਹਜ਼ਾਰ ਰੁਪਏ ਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਦੁੱਧ ਛੇ ਕਿਲੋ, ਸੂਆ ਤੁਹਾਡੇ ਸਾਹਮਣੇ ਹੈ ਜੀ।
ਗੱਡੀ ਕੋ ਆਪਦੇ ਲੈ ਆਊਗਾ ਤੇ ਬਤਾਲੀ।
ਬਤਾਲੀ ਹਜ਼ਾਰ ਛੋਟਾ ਜਿਹਾ ਮੁੱਲ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ।
ਲਓ ਜੀ, ਕਰੋ ਜੀ ਚੈੱਕ।
ਚੈੱਕ ਇਹ ਵੀ ਕਰਾਈ ਜੇ ਮੈਂ ਆਪਾਂ ਇੱਕ ਇੱਕ ਘਰੋਂ ਲਈਆਂ, ਡਾਕਟਰ ਨੇ ਆਪਾਂ ਨੂੰ ਡੇਢ ਕੁ ਮਹੀਨੇ ਦੇ ਸ਼ੱਕ ਹੀ ਦੱਸੀ ਜੇ, ਕੰਫਰਮ ਨਹੀਂ ਜੇ।
ਅੱਛਾ ਜੀ। ਅੱਛਾ, ਮਤਲਬ ਕਨਫਰਮ ਕੋਈ ਨਹੀਂ ਜੀ, ਹੈ ਨਾ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਕਰਿਓ ਚੈੱਕ, ਡੇਢ ਕੁ ਮਹੀਨੇ ਦੇ।
ਸ਼ੱਕ ਹੀ ਦੱਸੀ, ਨਿਕਲ ਵੀ ਸਕਦੀ ਜੇ ਸੂਈ।
ਠੀਕ ਹੈ ਜੀ। ਚਲੋ ਬਾਕੀ ਜਿਹੜਾ ਕੋਈ ਵੀਰ ਭੈਣ ਭਰਾ ਖੜੂਗਾ ਉਹਦੀ ਕਿਸਮਤ ਹੈ ਨਾ ਜੀ।
ਹਾਂਜੀ, ਨਹੀਂ ਆਪਾਂ ਤਾਂ ਦੁੱਧ ਵਾਲਾ ਮੁੱਲ ਕੀਤਾ ਜਾਣ।
ਠੀਕ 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 ਹੈ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਬਿਲਕੁਲ ਨਾਰਮਲ ਰੇਟ ਪੰਤਾਲੀ ਹਜ਼ਾਰ ਰੁਪਈਆ ਰੇਟ ਇਹਦਾ ਮੌਕੇ ਦਾ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਣੀ ਹੈ। ਹਾਂਜੀ, ਅੱਗੇ ਆ ਗਿਆ ਜੀ ਛੇ ਨੰਬਰ।
ਭਾਜੀ, ਵੱਡੀ ਮਹੀਂ ਜੇ ਗਾੜੀ, ਬੱਚਾ ਨਹੀਂ ਜੇ ਹੈਗਾ, ਬੂਛੀ ਬਣੀ ਜੇ।
ਹਾਂਜੀ। ਅੱਛਾ, ਬੂਛੀ ਬਣੀ ਨੇ।
ਇੱਕ ਇੱਕ ਘਰੋਂ ਲਈਆਂ ਦੋਵੇਂ ਮਹੀਆਂ। ਉਹ ਮੈਂ ਦਾ ਵੀ ਨਾ ਬੰਦਿਆਂ ਉਹਨਾਂ ਡੰਗਰ ਮੰਨ ਲਓ ਬੱਚੇ ਸਾਂਭੇ ਨਹੀਂ ਮਗਰ, ਆਪਣੇ ਘਰੇ ਆਉਂਦੇ ਬੱਚਾ ਮਰ ਗਿਆ ਉਹਦਾ।
ਅੱਛਾ ਜੀ। ਅੱਛਾ ਜੀ।
ਆਹ ਜਿਹੜੀ ਮਹੀਂ ਆ, ਇਹ ਬੱਚਾ ਹੈਗਾ, ਇਹ ਬੱਚਾ ਮਰਿਆ, ਬੂਛੀ ਬਣਾਈ ਜੇ ਬੰਦਿਆਂ ਨੇ।
ਬੂਛੀ ਬਣਾਈ, ਹੁਣ ਬੂਛੀ ਦੇ ਮਿਲਦੀ ਕਿ ਪਹਾੜੇ ਦੇ ਮਿਲਦੀ?
ਬੂਛੀ ਤੇ ਮਿਲਦੀ ਹੈ ਜੀ, ਬੂਛੀ ਤੇ ਵੀ ਪਹਾੜਾ ਗਾੜੀ ਬੂਛੀ ਰੱਖ ਕੇ ਪਹਾੜਾ ਸੁੱਟ ਦਈਦਾ ਨਾਲ।
ਠੀਕ ਹੈ ਜੀ। ਤੇ ਵਰਿਆ
ਦੁੱਧ ਤੇ ਨੌ ਦਸ ਲੀਟਰ ਹੀ ਅੱਠ ਕਹਿ ਕੇ ਦੇਣੀ ਆ।
ਅੱਠ ਲੀਟਰ ਦੁੱਧ ਮੰਨ ਕੇ ਸੌਦਾ ਕਰਨਗੇ।
ਤੇ ਵੱਡੇ ਢਾਂਚੇ ਦੀ ਮਹੀਂ ਜੇ ਮੰਨ ਲਓ ਤਾਜ਼ਾ ਬੱਚਾ ਹੋਏ ਮਹੀਂ ਦਾ, ਤੇ ਮਹੀਂ ਭਾਜੀ ਇੱਕ ਤੀਹ ਪੈਂਤੀ ਦੀ ਆ, ਵੱਡੀ ਮੈਂ ਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ, ਪਰ ਆਪਾਂ ਕਿੰਨੇ ਦੀ ਅੱਜ ਕਰ ਦੇਣੀ ਪਹੁੰਚ?
ਆਪਾਂ ਜੀ ਹੁਣ ਬੱਚੇ ਮਰੇ ਦਾ ਵਟਾ ਲੱਗਣਾ ਤੁਹਾਨੂੰ ਪਤਾ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂਜੀ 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 ਆਪਾਂ
ਹਾਂ, ਦੱਸੋ ਫਿਰ। ਹਾਂਜੀ, ਅੱਸੀ ਤੇ ਫਿਰ ਜ਼ਿਆਦਾ ਹੋ ਜਾਂਦਾ।
ਅੱਸੀ ਤੇ ਕਰੀਏ ਪਹੁੰਚ ਦੀ, ਪਝੱਤਰ ਚ,
ਜੈ ਜੈ ਮੁਲਕ ਕੀ ਵਾਰੀ
ਤਿਹੱਤਰ ਚ ਪਹੁੰਚ, ਗੱਡੀ ਕੋ ਆਪਦੀ ਲਿਆਊ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਹੈ ਨਾ ਜੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਵੱਡਾ ਕੱਦ ਕਾਠ ਮੈਂ ਦਾ ਰਾਜੀ ਪੂਰੀ ਵੇਖ ਲਿਓ, ਚੈੱਕ ਕਰ ਲਿਓ। ਅੱਠ ਕਿਲੋ ਦੁੱਧ ਮੌਕੇ ਦਾ ਤਿਆਰ ਜੀ। ਬੱਚਾ ਐਕਸਪਾਇਰ ਹੋ ਗਿਆ, ਬੂਛੀ ਬਣਾਈ ਹੈ ਭਾਈ ਕਹਿੰਦਾ, ਤੇ ਬੂਛੀ ਤੇ ਮਿਲਦੀ ਹੈ ਤੇ ਪਹਾੜੇ ਤੇ ਮਿਲਦੀ ਹੈ।
ਵੱਡੀ ਮੈਂ ਇਹ ਨਹੀਂ ਕੋਈ ਲਾਗੇ ਆਊਗਾ ਤੇ ਮੰਨ ਲਓ ਕੱਦ ਨਿੱਕਾ ਹੋਊਗਾ।
ਹਾਂਜੀ ਹਾਂਜੀ, ਲਓ ਜੀ, ਕਰ ਲਿਓ ਚੈੱਕ। ਇਹਦੀ ਦੋਸਤੋ ਪਹੁੰਚ ਹੈਗੀ ਹੈ ਤਿਹੱਤਰ ਹਜ਼ਾਰ ਚ ਜੀ।
ਤਿਹੱਤਰ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੀ ਲਿਆਊ ਸੱਤਰ ਦੀ।
ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆ ਗਿਆ, ਫਿਰ ਸੱਤਰ ਹਜ਼ਾਰ ਚ ਤੁਹਾਨੂੰ ਇਹ ਮੱਝ ਮਿਲ ਜਾਣੀ ਜੇ। ਵੱਡਾ ਕੱਦ, ਹਾਂ, ਰਾਜੀ ਪੂਰੀ ਵਜਨ ਮੌਜੂਦ ਵਾਲੀ ਮੱਝ ਹੈ।
ਵੱਡੀ ਮੈਂ ਜੀ ਕੋਠੇ ਜਿਹੜੀ। ਹਾਂਜੀ,
ਲਓ ਜੀ, ਚੈੱਕ ਕਰ ਲਓ। ਥਣਾ ਥਣਾ ਦੀ ਕੁਆਲਿਟੀ ਕਰਾ ਚੈੱਕ ਕਰ ਲਓ। ਨਿਖੜਵੇਂ ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਣੀ ਨਾਲ। ਵੇਖੋ ਜੀ, ਬਿਲਕੁਲ ਨਾਰਮਲ ਰੇਟ ਦੇ ਵਿੱਚ ਮੱਝ। ਦੋਸਤੋ, ਕਿਸੇ ਪਾਸਿਓਂ ਕੋਈ ਕਮੀ ਨਹੀਂ, ਕੱਦ ਕਾਠ ਮੈਂ ਦਾ ਚੈੱਕ ਕਰ ਲਿਓ ਇਸ। ਲਓ ਵੇਖੋ ਜੀ। ਅੱਛਾ ਵਰਿਆਮ, ਇਹਨੂੰ ਵੀ ਲੱਗਾ ਟੀਕਾ ਟੂਕਾ ਅੱਗੇ ਕਿ ਨਹੀਂ ਕੋਈ?
ਨਹੀਂ ਭਾਜੀ, ਸੂਈ ਡੇਢ ਤਿੰਨ ਮਹੀਨੇ ਦੀ ਆ ਸਾਰੀ।
ਅੱਛਾ, ਡੇਢ ਮਹੀਨੇ ਸੂਈ ਹੈ ਨਾ ਜੀ।
ਹਾਂਜੀ ਹਾਂਜੀ, ਸੂਆ ਤਾਜ਼ਾ ਹੀ ਆ, ਡੇਢ ਕੁ ਮਹੀਨੇ ਦੀ ਆ ਦਊਂ ਦੀ ਸੂਈ ਸਾਰੀ।
ਸੂਆ ਤਾਜ਼ਾ ਹੀ ਆ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੂਈ ਨੂੰ। ਹਾਂਜੀ, ਇਹ ਤੋਂ ਅੱਗੇ ਆ ਗਿਆ ਵਰਿਆਮ ਸੱਤ ਨੰਬਰ।
ਹਾਂਜੀ ਹਾਂਜੀ
ਇਹ ਵੀ ਮੱਝ ਦਾ ਕੱਦ ਕਾਠ ਤੁਸੀਂ ਵੇਖ ਲਓ, ਬਹੁਤ ਵੱਡੇ ਕੱਦ ਕਾਠ ਦੀ ਜੀ।
ਭਾਈ, ਇੱਕੇ ਘਰੋਂ ਲਿਆਂਦੀਆਂ ਦੋਵੇਂ ਮਹੀਆਂ।
ਅੱਛਾ ਜੀ।
ਹਾਂਜੀ ਹਾਂਜੀ
ਇਹ ਇਹ ਵੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਭਾਈ, ਇਹ ਸੂਈ ਇਹ ਤਾਜ਼ੀ ਮਹੀਂ ਹਫਤੇ ਦਾ ਦਿਨਾਂ ਦੀ,
ਅੱਛਾ, ਹਫ਼ਤਾ ਦਸ ਦਿਨ ਹੋ ਗਏ ਸੂਈ ਨੂੰ, ਹੈ ਨਾ ਜੀ।
ਜਿਹਦੇ ਮਗਰ ਕੱਟੀ ਸੀ ਆਪਾਂ ਵਿੱਚੇ ਵਿਖਾ ਦਿੰਦੇ ਵੀਡੀਓ ਦੇ, ਆ ਜਾਓ।
ਅੱਛਾ ਜੀ, ਠੀਕ ਹੈ ਜੀ।
ਇਹ ਕੱਟੀ ਇਹਦੀ ਐਕਸਪਾਇਰ ਹੋ ਗਈ ਆ।
ਦੋਸਤੋ, ਆ ਬੱਚਾ ਦਾ ਕੱਟੀ ਦੀ ਐਕਸਪਾਇਰ ਜਿਹੜੀ ਹੋ ਗਈ ਹੈ ਮੱਝ ਦੀ, ਤੇ ਹੁਣ ਇਦਾਂ ਹੀ ਮਿਲ ਪਈ ਹੈ ਨਾ, ਤੇ ਹੁਣ ਇਹਦੀ ਭੂਸੀ ਬਣ ਜੂਗੀ ਹੈ ਨਾ ਜੀ।
ਹਾਂਜੀ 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 ਅਬੂਚੀ ਬਣਾ ਦਾਂਗੇ, ਚਲੋ ਨਾਲੇ ਸਬੂਤ ਹੋ ਜਾਂਦਾ, ਨਾਲੇ ਭੈਣ ਭਰਾ ਨੂੰ ਚੋਣਾ ਸੌਖਾ ਹੋ ਜਾਂਦਾ ਡੰਗਰ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ
ਇਹਦੇ ਥੱਲੇ ਭਾਜੀ ਦਸ ਲੀਟਰ ਦੁੱਧ ਜੇ ਮਹੀਂ ਥੱਲੇ ਨੈਟ ਦੁੱਧ ਗਿਆਰਾਂ ਬਾਰਾਂ ਲੀਟਰ, ਦਸ ਲੀਟਰ ਕਹਿ ਕੇ ਦੇਣੀ ਆਪਾਂ।
ਨੈਟ ਤਿਆਰ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰ ਦੋਗੇ?
ਤੇ ਸੂਆ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਕੁੱਤੇ ਚਾਲ ਵਾਲੇ, ਚੌਥਾ ਵਾਲੇ, ਆਪਦੀ ਸਮਝ ਵੇਖੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਫਿਰ ਅੱਜ ਪਹੁੰਚ ਕਿੰਨੇ ਚ?
ਭਾਈ ਜੇ ਤੇ ਹੁੰਦਾ ਬੱਚਾ ਤੇ ਫਿਰ ਤੇ ਚਲੋ ਆਪਾਂ ਬੱਚੇ ਹਿਸਾਬ ਨਾਲ ਲਈ, ਹੁਣ ਕਿਸੇ ਭੈਣ ਭਰਾ ਨਾਲ ਕਿੱਦਾਂ ਆਪਾਂ ਕੀ ਤੁਹਾਨੂੰ ਘਾਟੇ ਨਾਲ ਨਹੀਂ ਦੇਣੀ, ਹੈ ਕਿ ਨਹੀਂ ਗੱਲ?
ਹੂੰ ਹਾਂਜੀ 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 ਹਾਂਜੀ।
ਆਪਾਂ ਬੱਚੇ ਦੇ ਨਾਲ ਲਈ ਸੀ ਮੱਝ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ। ਆਪਾਂ ਮਹੀਂ ਫਿਰ ਵੇਚਣੀ ਸੀ ਭਾਜੀ ਇਹ ਸੱਤਰ ਪਝੱਤਰ ਹਜ਼ਾਰ।
ਆਹ ਨਹੀਂ, ਇਹ ਤੇ ਗੱਲ ਹੈ ਜੀ।
ਹੁਣ ਤੁਹਾਨੂੰ ਪਤਾ ਵੀ ਜਿਹੜਾ ਵਾਟਾ ਲੱਗਣਾ ਹੀ।
ਚਲੋ ਬੱਚੇ ਦਾ ਥੋੜਾ ਜਿਹਾ ਵੱਟਾ ਤਾਂ ਲੱਗਣਾ ਲੱਗਣਾ।
ਹਾਂਜੀ
ਹਾਂ, ਦੱਸੋ ਫਿਰ ਜਾਇਜ਼ ਜਿਹਾ ਮੁੱਲ ਕਰਦੀ ਹੈ।
ਹਾਂਜੀ। ਕਰ ਦਈਏ ਪਹੁੰਚ ਸੱਤਰ ਚ,
ਸੱਤਰ ਚ ਕਿੰਨਾ ਕੁ ਮਾਨ ਦੇਣਾ ਸਕਦਾ?
ਪੈਂਹਠ ਦੀ ਕਰ ਦਈਏ।
ਪੈਂਹਠ ਹਜ਼ਾਰ ਦੀ ਹੈਗੀ ਕਿ ਜਾਇਜ਼ ਥੋੜੀ ਬੜੀ ਹੋਰ ਕੱਢ ਲਈਏ?
ਹਾਂ ਤੁਸੀਂ ਦੱਸ ਦਿਓ, ਕਰ ਦਿੰਦੇ ਕੋਈ ਨਹੀਂ। ਇਹਨੇ ਇੱਥੋਂ ਵੱਢਿਆ ਵੰਨੀ ਪੀੜ ਹੋਣੀ ਤੇ ਇੱਥੋਂ ਵੱਢਿਆ ਵੰਨੀ ਹੋਣੀ।
ਹਾਂਜੀ, ਕਰਦੀ ਫਿਰ ਤਰੇ
ਇਹ ਤੇ ਪੀੜ ਜੀ ਇੱਥੋਂ ਵੱਢਿਆ ਵੀ ਹੋਣੀ ਹੋਣੀ ਤੇ ਇੱਥੋਂ ਵੱਢਿਆ ਵੰਨੀ ਹੋਣੀ।
ਤਰੇਹਠ ਹਜ਼ਾਰ ਚ ਕਰਦੀ ਪਹੁੰਚ।
ਜਾਣ ਦੋ ਜੀ, ਕੋਈ ਨਹੀਂ, ਦੁੱਧ ਪੀਵੇ ਕੋਈ।
ਲਓ ਜੀ, ਕਰਿਓ ਚੈੱਕ ਜੀ ਦੋਸਤੋ, ਦਸ ਕਿਲੋ ਦੁੱਧ ਨੈਟ ਤਿਆਰ।
ਮੈਂ ਨਾ ਜੀ ਦਸ ਕਿਲੋ ਦੁੱਧ ਨਾ ਹੋਵੇ ਤੇ ਮੈਂ ਹੀ ਅਗਲਾ ਘਰ ਦੇ ਕਿਰਾਇਆ ਮੈਂ ਦੇ ਦੂੰਗਾ ਦੋ ਮਹੀਨੇ ਚੋਗੇ ਖੜੇ ਪਹਿਲੀ ਗੱਲ ਕਰਨੀ।
ਠੀਕ ਹੈ ਜੀ, ਕਰਿਓ ਚੈੱਕ ਦੋਸਤੋ। ਤੇ ਤਰੇਹਠ ਹਜ਼ਾਰ ਰੁਪਏ ਦੇ ਵਿੱਚ ਇਹਦੀ ਪਹੁੰਚ ਹੋਣੀ ਜੇ ਸੌ ਕਿਲੋਮੀਟਰ ਤੱਕ ਦੀ। ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਸੱਠ ਹਜ਼ਾਰ ਚ ਮੱਝ ਤੁਹਾਨੂੰ ਮਿਲ ਜਾਣੀ ਹੈ, ਤੇ ਮਿਲਣੀ ਜੇ ਸ਼ਾਹ ਫਾਰਮ ਤੋਂ।
ਹਾਂਜੀ,
ਇੰਨੇ ਨਿੱਕੇ ਨਿੱਕੇ ਮੁੱਲ ਹੋਰ ਕਿਸੇ ਫਾਰਮ ਤੋਂ ਨਹੀਂ ਮਿਲਣੇ ਜਿਹੜੇ ਮੁੱਲ ਇੱਥੋਂ ਮਿਲਣੇ ਹੈ ਨਾ ਜੀ।
ਦਸ ਕਿਲੋ ਵਾਲੀ ਮੱਝ ਮਿਲਣੀ ਜੇ।
ਹਾਂ,
ਹਾਂਜੀ
ਤਾਜੀ ਸੂਈ ਹੈ, ਬੱਚਾ ਐਕਸਪਾਇਰ ਹੋ ਗਿਆ, ਤੁਹਾਨੂੰ ਵਿਖਾਤਾ। ਲਓ ਜੀ, ਆਰਡਰ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆਰਡਰ ਕੁਆਲਿਟੀ, ਥਣਾਂ ਦੀ ਸਪੇਸ ਬਹੁਤ ਸੋਹਣੀ। ਇਹ ਤੋਂ ਬਿਨਾਂ ਦੋ ਮੱਝਾਂ ਭਾਈ ਦੇ ਕੋਲ ਹੋਰ ਵੀ ਤੁਹਾਨੂੰ ਵਿਖਾ ਦਿੰਦਾ। ਹਾਂਜੀ ਵੀਰ ਰਾਮ ਸਿੰਘ ਜੀ, ਪਰਲੀ ਮੱਝ ਤੋਂ ਸ਼ੁਰੂ ਕਰ ਲਓ।
ਭਾਜੀ, ਵੱਡੀ ਮਹੀਂ, ਵੱਡੇ ਢਾਂਚੇ ਦੀ ਵੱਡੀ ਮੈਂ, ਦੁੱਧ ਦੇ ਥੱਲੇ ਵੀ ਭਾਜੀ ਅੱਠ ਕਿਲੋ ਜੇ, ਬੱਚੇ ਸਣੇ ਤਾਜੀ ਸੂਈ ਜੇ।
ਹਾਂਜੀ ਹਾਂ, ਅੱਠ ਕਿਲੋ ਮੰਨ ਕੇ ਸੌਦਾ ਕਰ ਲਓ।
ਤੇ ਇਹ ਗੱਲ ਜੇ ਵੀ ਬਹਿਣੀ ਵਾਲਾ ਥਾਣਾ ਜਿਹੜਾ ਮਗਰਲਾ ਉਹ ਤੇ ਲੜਿਆ ਤੇ ਤਾਜੀ ਸੂਈ ਜੇ।
ਹਾਂ, ਅੱਛਾ, ਉਲਟ ਬਹਿਣੀ ਵਾਲਾ ਕਿ ਇੱਧਰਲਾ ਬਹਿਣੀ ਵਾਲਾ?
ਨਾ ਨਾ ਬਹਿਣੀ ਵਾਲਾ, ਬਹਿਣੀ ਵਾਲਾ, ਬਹਿਣੀ ਵਾਲਾ ਮਗਰਲਾ ਥਣ ਆਹ ਕੱਟੀ ਜੇ ਮਗਰ ਤਾਂ ਸੂਈ ਭਾਜੀ ਹਫਤੇ ਦੀ ਜੇ, ਅੱਠ ਕਿਲੋ ਦੁੱਧ ਜੇ।
ਅੱਛਾ, ਬਹਿਣੀ ਵਾਲਾ ਮਗਰਲਾ ਥਣ। ਠੀਕ ਹੈ ਜੀ। ਇਹਦੇ ਮਗਰ ਬੱਚਾ ਆਹ ਕੱਟੀ ਦੋਸਤੋ, ਮਗਰ ਚੈੱਕ ਕਰ ਲਿਓ।
ਜੇ ਮਹੀਂ ਦਾ ਆ ਥਾਂ ਦਾ ਵਾਟਾ ਨਾ ਹੁੰਦਾ ਤੇ ਮਹੀਂ ਇਹ ਵੀ ਉਰੀ ਤਾਂ ਜਾਣੀ।
ਠੀਕ ਹੈ ਜੀ। ਅੱਛਾ, ਹੁਣ ਧਾਰਾਂ ਧੂਰਾਂ ਬਿਲਕੁਲ ਨਹੀਂ ਆਉਂਦੀ,
ਹੁਣ ਭਾਜੀ ਆਪਾਂ ਨਹੀਂ, ਉਹ ਚ ਆਉਂਦੀ ਥੋੜੀ ਬਹੁਤੀ, ਪਰ ਆਪਾਂ ਨਹੀਂ, ਆਪਾਂ ਤਿੱਲੜ ਦੇ ਸਾਹਮਣੇ।
ਤਿਲ ਕਰਕੇ ਦੇਣੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਪਹੁੰਚ ਕਰ ਦੇਣੀ?
ਸੂਆ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਵਾਲੇ, ਤੀਜਾ ਵਾਲੇ, ਦਸਵਾਂ ਵਾਲੇ।
ਠੀਕ ਹੈ ਜੀ। ਇਹਦੀ ਪਹੁੰਚ ਕਿੰਨੇ ਚ ਹੋ ਜੂਗੀ?
ਹਾਂਜੀ, ਇਹਦੀ ਕਰਦੀ ਹੈ ਸੱਤਰ ਚ,
ਕਰੋ ਜੀ, ਜ਼ਰੂਰ ਕਰੋ, ਜ਼ਰੂਰ ਕਰੋਗੇ, ਇਹ ਕਿਹੜੀ ਗੱਲ ਹੈ।
ਸੱਠ ਚ ਕਰੀਏ,
ਦੇਖੋ ਜੀ, ਮਾਨ ਤਾਨ ਜਾਂ ਜਿੰਨਾ ਕੁ ਹੋ ਸਕਦਾ ਇੱਕ
ਛਪੰਜਾ ਹਜ਼ਾਰ ਤੇ ਪਹੁੰਚ ਜੇ ਸੌ ਕਿਲੋਮੀਟਰ ਦੀ।
ਛਪੰਜਾ ਹਜ਼ਾਰ ਚ,
ਗੱਡੀ ਕੋ ਆਪਦੀ ਲੈਊਗਾ ਪੂਰੇ ਤਰਵੰਜਾ ਦੀ ਦੇ।
ਪੂਰੇ ਤਰਵੰਜਾ ਹਜ਼ਾਰ ਹੈ ਨਾ ਜੀ।
ਖਾਂਦਾ ਵਾਟਾ ਕਰਕੇ ਮਹੀਂ ਤੇ ਭਾਜੀ ਉਦਾਂ ਹੀ ਵੜੀ ਆ ਤੇ
ਠੀਕ ਹੈ ਜੀ। ਲਿਆਓ ਜੀ, ਕੱਢੋ ਬਾਹਰ ਨੂੰ। ਦੋਸਤੋ, ਥਣ ਦੀ ਤੇਲ ਆ ਮਗਰਲੇ ਥਣ ਦੀ ਬਹਿਣੀ ਵਾਲੇ ਪਾਸੇ ਦੀ। ਅੱਠ ਕਿਲੋ ਦੁੱਧ ਮੌਜੂਦਾ ਤਿਆਰ, ਬੱਚਾ ਮਗਰ ਕੱਟੀ, ਬਿਲਕੁਲ ਤਾਜੀ ਸੂਈ। ਛਪੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੈਗੀ ਜੀ। ਲਓ ਜੀ, ਜੇ ਕਿਸੇ ਨੇ ਵੀਰ ਨੇ ਗੱਡੀ ਆਪਣੀ ਲੈਣੀ ਫਿਰ ਤਰਵੰਜਾ ਹਜ਼ਾਰ ਚ ਮੱਝ ਮਿਲ ਜਾਣੀ ਤੁਹਾਨੂੰ ਇਸ ਤਾਜੀ ਸੂਈ,
ਤਾਜੀ ਸੂਈ ਜੇ ਮੈਂ ਫਿਰ।
ਤਾਜੀ ਸੂਈ ਮੱਝ, ਮਗਰ ਬੱਚਾ ਵੀ ਕੱਟੀ।
ਹਾਂਜੀ,
ਲਓ ਜੀ, ਕਰਿਓ ਚੈੱਕ।
ਪਹੂ ਦੋਸਤੋ ਰੇਟ ਦੇ ਹਿਸਾਬ ਨਾਲ ਪਹੂ ਬਿਲਕੁਲ ਜਾਇਜ਼ ਹੀ ਆ, ਜਿੱਦਾਂ ਦਾ ਮਤਲਬ ਪਸ਼ੂ ਦਾ ਰੇਟ ਉਦਾਂ ਦਾ ਰੇਟ ਲਾਇਆ ਵਰਿਆਮ ਸਿੰਘ ਨੇ ਅੱਜ।
ਥਾਂਦਾ ਵਟਾ ਜੀ।
ਬਾਕੀ ਚਲੋ ਅਗਲੇ ਦੀ ਸੋਚ ਸਮਝ ਆਪਦੀ ਵੇਖ ਲਿਆ ਨਾ ਜੀ,
ਨਹੀਂ ਜੀ, ਕੋਈ ਨਹੀਂ, ਜੇ ਤੱਲੜ ਆ ਤੇ ਤੱਲੜ ਕਹਿ ਕੇ ਦੇਣੀ ਆਪਾਂ, ਤੱਲੜ ਵਾਲਾ ਹੀ ਮੁੱਲ ਆ।
ਤੇ ਲੜੇ ਕਰਕੇ ਦੇਣੀ ਹੈ ਨਾ ਜੀ।
ਹਾਂਜੀ।
ਹਾਂ, ਤੇ ਇਹਦੋਂ ਅੱਗੇ ਆ ਗਿਆ ਜੀ ਲਾਸਟ ਪੀਸ ਆਪਣੇ ਕੋਲ।
ਇਹ ਭਾਜੀ ਮਹੀਂ ਸੂਆ ਸਰੀਰ ਪੱਖੋਂ ਲਾਈਏ ਤੇ ਦੂਜਾ ਵਾ, ਸਿੰਗ ਥੋੜੇ ਜਿਹੇ ਖੁੱਲੇ ਜੇ।
ਹਾਂਜੀ, ਸਿੰਗ ਥੋੜੇ ਖੁੱਲੇ ਹੈ ਨਾ ਜੀ।
ਹਾਂ,
ਤੇ ਕਿੰਨਾ ਦੁੱਧ
ਦੁੱਧ ਭਾਜੀ ਇਹ ਥੱਲੇ ਅੱਠ ਲੀਟਰ ਜੇ ਨੈਟ।
ਨੈਟ ਤਿਆਰ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਤੇ ਮਤਲਬ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਭਾਜੀ ਕੋਈ ਮਹੀਨਾ ਕੁ ਹੋਇਆ, ਮੈਲਾ ਮਾਰਨ ਦੀ ਮਹੀਂ ਦੁੱਧ ਦਸ ਕਿਲੋ ਦਊਗੀ।
ਅੱਛਾ, ਤਾਜੀ ਸੂਈ ਹੈ ਜੀ, ਹੈ ਨਾ? ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਫਰਾਬਾਦੀ ਚ।
ਲਿਓ ਜੀ ਕੱਢੀ ਵਾਰ ਜਫਰਾਬਾਦੀ ਚ ਆਉਂਦੀ ਥੋੜੀ ਜੀ। ਵੱਡੇ ਸਿੰਗ ਦੋਸਤੋ, ਜਫਰਾਬਾਦੀ ਮੱਝਾਂ ਵਾਲੇ ਸਿੰਗ ਵੇਖ ਲਿਓ, ਚੈੱਕ ਕਰ ਲਿਓ।
ਹਾਂਜੀ
ਸੁਬਾ ਤੁਹਾਡੇ ਸਾਹਮਣੇ। ਇਹਦੀ ਵਰਿਆਮ ਕਿੰਨੇ ਚ ਪਹੁੰਚ ਕਰ ਲੈਣੀ?
ਹਾਂਜੀ।
ਇਹਦੀ ਪਹੁੰਚ ਕਿੰਨੇ ਚ ਹੋ ਜੂਗੀ?
ਇਹਦੀ ਭਾਜੀ ਜਾਇਜ਼ ਹੀ ਆ,
ਹਾਂਜੀ ਹਾਂਜੀ।
ਇਹਦੀ ਪੂਰੇ ਸਤਵੰਜਾ ਹਜ਼ਾਰ ਚ ਪਹੁੰਚ, ਗੱਡੀ ਕੋ ਆਪਦੀ ਲੈ ਚੁਰੰਜਾ ਹਜ਼ਾਰ ਦੀ।
ਅੱਛਾ ਜੀ, ਚੁਰੰਜਾ ਹਜ਼ਾਰ ਦੀ ਹੈ ਨਾ ਜੀ।
ਹਾਂਜੀ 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 ਹਾਂਜੀ।
ਨਾਰਮਲ ਦੇ ਰੇਟ। ਅੱਗੇ ਵੀ ਇੱਕ ਮੈਂ ਤਾਂ ਆਪਾਂ ਚੁਰੰਜਾ ਹਜ਼ਾਰ ਰੁਪਏ ਕੀਤਾ ਰੇਟ, ਇੱਕ ਮੈਂ ਤਾਂ ਅੱਗੇ ਵੀ ਚੁਰੰਜਾ ਹਜ਼ਾਰ ਹੈਗਾ ਰੇਟ ਉਹਦਾ।
ਨਹੀਂ, ਇਹਦਾ ਹੀ ਆ ਜੀ ਉਹ।
ਅੱਛਾ, ਇਹਦਾ ਹੀ ਹੋਇਆ ਜੀ।
ਹਾਂਜੀ ਹਾਂਜੀ, ਇਹਦਾ ਹੀ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ, ਸਤਵੰਜਾ ਹਜ਼ਾਰ ਰੁਪਇਆ ਡਿਮਾਂਡ, ਜਿਹਦੀ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਤਾਂ ਫੇਰ ਮਿਲ ਜਾਣੀ ਤੁਹਾਨੂੰ ਇਹ ਚੁਰੰਜਾ ਹਜ਼ਾਰ ਰੁਪਏ। ਅੱਜ ਦੀ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਨੌ ਨਗ ਦਿਖਾਤੇ ਤੇ ਨੌ ਨਗ ਜਿਹੜੇ ਸੂਏ ਸਵਾਏ। ਬੱਚਾ ਵੀ ਇੱਕ ਮੱਝ ਦੇ ਮਗਰ ਹੈਗਾ, ਇੱਕ ਮੱਝ ਦੀ ਕੱਟੀ ਐਕਸਪਾਇਰ ਹੋਈ ਹੈ, ਇੱਕ ਮੱਝ ਤੋਕੜ ਗੱਭਣੀ ਤੇ ਬਾਕੀ ਮੱਝਾਂ ਦੋਸਤੋ ਇਹ ਪਹੂ ਜਿਹੜੇ ਸਾਰੇ ਸੂਏ ਸਵਾਏ ਆ ਜੀ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਹਾਡਾ ਫਰਜ਼ ਹੈ, ਜਰੂਰ ਕਰਿਆ ਕਰੋ। ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਬੋਲ ਦੇਣਾ ਫਿਰ। ਪਿੰਡ ਝਾਮ ਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਹੈਗਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵਰਿਆਮ ਸਿੰਘ ਜੀ ਇੱਕ ਵਾਰੀ ਫੇਰ ਬੋਲ ਦਿਓ।
ਇੱਕ ਮਿੰਟ ਜੀ। ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ,
ਦੂਜਾ ਨੰਬਰ ਤੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਪਹਿਲੀ ਗੱਲ ਤੇ ਫੋਨ ਭੈਣ ਭਰਾ ਕਰੇ ਉਸੇ ਵੇਲੇ ਚੁੱਕੀ ਦਾ, ਜੇ ਨਾ ਵੀ ਕਿਸੇ ਵੇਲੇ ਹੋਵੇ ਤੇ ਮੈਸੇਜ ਕਰੋ WhatsApp ਤੇ, ਉਸੇ ਵੇਲੇ ਸਾਰੀ ਇਨਫੋਰਮੇਸ਼ਨ ਆ ਜਾਊਗੀ ਤੁਹਾਨੂੰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ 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 ਹਾਂਜੀ।
ਧੰਨਵਾਦ ਜੀ ਦੋਸਤੋ ਵੀਡੀਓ ਵੇਖਣ ਵਾਸਤੇ।